ਹਾਂ, ਤਿਆਰੀਆਂ ਲਿਆਓ ਜੀ।
ਹਾਂਜੀ।
ਹਜੇ ਖਾਲੀ, ਹਜੇ ਖਾਲੀ ਆ, ਹਜੇ ਭਰਨੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਕਰ ਰਹੇ ਹਾਂ ਜੀ ਤਿਆਰੀਆਂ ਫੇਰ ਪਿਆਰੀਆਂ ਪਿਆਰੀਆਂ ਧੀਆਂ ਦੀਆਂ, ਜਿਨ੍ਹਾਂ ਦੀ ਵੀਡੀਓ ਤੁਸੀਂ ਅਕਸਰ ਸਾਡੇ ਫੇਸਬੁੱਕ ਚੈਨਲ ਤੇ ਜਾਂ YouTube ਦੇ ਉੱਤੇ ਤੁਸੀਂ ਵੇਖਦੇ ਰਹਿੰਦੇ ਜੇ, ਤੇ ਉਹਨਾਂ ਦੀਆਂ ਤਿਆਰੀਆਂ ਦੇ ਵਿੱਚ ਕੋਈ ਕਸਰ ਨਾ ਰਹਿ ਜੇ ਤੇ ਸਾਰੇ ਫੰਕਸ਼ਨ ਛੱਡ ਦਈਦੇ ਆ। ਕਿ ਅੱਜ ਜਿਹੜਾ ਫੰਕਸ਼ਨ ਅਸੀਂ ਛੱਡ ਕੇ ਆਏ ਆ ਨਾ, ਬੜੇ ਖਾਸ ਖਾਸ ਸਾਡੇ ਘਰ ਦਾ ਫੰਕਸ਼ਨ ਸੀ। ਫੋਨ ਚੁੱਕ ਲਿਓ ਇੱਕ ਮਿੰਟ। ਖਾਸ ਘਰ ਦਾ ਫੰਕਸ਼ਨ ਸੀ। ਮੈਂ ਇਹ ਨਹੀਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਸੇਵਾ ਨੂੰ ਪ੍ਰਾਇਓਰਟੀ ਦਿੱਤੀ ਹੈ, ਸੇਵਾ ਨੂੰ ਪ੍ਰਾਇਓਰਟੀ ਤੇ ਹਰ ਵਾਰੀ ਰਹਿੰਦੀ ਹੈ, ਪਰ ਇਹ ਆ ਕਿ ਅਗਲਾ ਕੱਪੜਾ ਲੀੜਾ ਸਵਾਉਣ ਲਈ ਉਹਨੂੰ ਟਾਈਮ ਚਾਹੀਦਾ ਹੁੰਦਾ ਹਫ਼ਤੇ 10 ਦਿਨ ਦਾ, ਕਿ ਵਿਆਹ ਵਾਲਾ ਸੂਟ, ਦੂਜੇ ਸੂਟ ਜਿਹੜੇ ਨਾਲ ਖੜਨੇ ਹੁੰਦੇ ਆ, ਉਹਨਾਂ ਦੀ ਤਿਆਰੀਆਂ ਕਰਕੇ ਅੱਜ ਦੇਣ ਜਾ ਰਹੇ ਹਾਂ ਜੀ ਦੋ ਘਰਾਂ ਨੂੰ।
ਨਹੀਂ ਨਹੀਂ।
ਚਾਰ ਪੰਜ ਘਰਾਂ ਦਾ ਫਿਲਹਾਲ ਸਾਡੇ ਕੋਲ ਸਟਾਕ ਹੈਗਾ ਵਾ, ਜਿਹੜਾ ਸਟਾਕ ਅਸੀਂ ਖਰੀਦ ਚੁੱਕੇ ਹਾਂ। ਤੇ ਹਾਂਜੀ, ਵਿਆਹ ਵਾਲੇ ਸੂਟ ਕਿੱਥੇ?
ਹਾਂਜੀ।
ਅੱਜ ਕਿੰਨੇ ਕੁੜੀਆਂ ਦਾ? ਦੋ ਕੁੜੀਆਂ ਦੇ ਦੇਣੇ ਨਾ?
ਦੋਵਾਂ ਦਾ।
ਹਾਂ, ਅੱਜ ਇੱਕ ਜਾਣਾ ਵਾ ਅਸੀਂ ਘਰਿਆਲੇ, ਨਹੀਂ ਅੱਜ ਜਾਣਾ ਵਾ ਇੱਕ ਬੁਰਜ ਪਿੰਡ ਜਾਣਾ ਵਾ ਤੇ ਇੱਕ ਜਾਣਾ ਵਾ ਸੁਰ ਸਿੰਘ ਬਾਬਿਆਂ ਦੇ ਪਿੰਡ।
ਅੱਜ ਜਾਣਾ ਇੱਕ ਬੁਰਜ।
ਤੇ ਮੈਂ ਭਾਗਾਂ ਵਾਲਾ ਵਾਂ ਕਿ ਮੈਨੂੰ ਬਾਬਿਆਂ ਦੇ ਪਿੰਡ ਸੇਵਾ ਕਰਨ ਦਾ ਮੌਕਾ ਮਿਲਿਆ। ਬਾਬਾ ਅਵਤਾਰ
ਇਹ ਅੱਜ ਜਿਹੜਾ ਪਟਾਰਾ ਖੁੱਲਣ ਲੱਗਾ, ਉਹਦੇ ਵਿੱਚ ਮੇਰੇ ਲਈ ਵੀ ਇੱਕ ਕੁਛ ਹੈਗਾ ਵਾ।
ਜਿਹੜਾ ਸੂਟ ਲਿਆ ਸੀ ਉਦੋਂ,
ਤੁਸੀਂ ਤੇ ਪਹਿਲਾਂ ਹੀ ਪਰਦਾ ਫਾਸ਼ ਕਰਤਾ ਤੇ।
ਹਾਂ, ਤੇ ਪਰਦਾ ਫਾਸ਼ ਕਰਨਾ ਸੀ ਕਿਉਂਕਿ
ਮੈਂ ਆਖਣ ਡਈ ਆ ਵੀ ਲਿਫਾਫਾ ਖਰਾਬ ਨਾ ਹੋਵੇ ਤੇ ਗੰਢ ਖੋਲ ਹੀ ਲਵਾਂ।
ਲਓ ਜੀ,
ਸੂਟ ਹੀ ਸੂਟ, ਸੂਟ ਹੀ ਸੂਟ, ਏਦਾਂ ਸੁੱਟ ਦਿੰਦੇ ਨਾ ਉਹ। ਸੂਟ ਹੀ ਸੂਟ, ਹੋਲਸੇਲ ਰੇਟਾਂ ਤੇ
ਸੂਟ ਹੀ ਸੂਟ।
ਹੋਲਸੇਲ ਰੇਟਾਂ।
ਇਹ ਤੁਸੀਂ, ਮੈਂ ਤੁਹਾਨੂੰ ਇੱਕ ਗੱਲ ਤੁਹਾਨੂੰ ਬੇਨਤੀ ਕਰ ਦਿੰਦਾ, ਲਵਪ੍ਰੀਤ ਤੇ ਕੰਮ ਕਰਦੀ ਆ, ਤੇ ਤੁਸੀਂ ਜਿਹੜਾ ਸੂਟ ਤੁਹਾਨੂੰ ਚੰਗਾ ਲੱਗਦਾ ਨਾ, ਤੁਸੀਂ ਆਰਡਰ ਕਰ ਸਕਦੇ ਜੀ। ਤੁਸੀਂ ਆਰਡਰ ਕਰ ਸਕਦੇ, ਤੁਸੀਂ ਇਹ ਨਾ ਸਮਝੋ ਕਿ ਅਸੀਂ ਫ੍ਰੀ ਆਪਾਂ ਦੇ ਸਕਦੇ ਹਾਂ।
ਸੂਟ ਹੀ ਸੂਟ।
ਜਿੰਨੀ ਕੋਸਟ ਆਈ ਉਹ ਕੋਸਟ ਦੇ ਹਿਸਾਬ ਨਾਲ ਤੁਹਾਨੂੰ ਕੀ ਨਾਂ ਦਾ ਲਵਪ੍ਰੀਤ ਜਿਹੜੀ ਆ ਤੁਹਾਡੇ ਤੱਕ ਪੁੱਜਦਾ ਕਰ ਦੇਗੀ। ਕਿਉਂ ਜੀ?
ਹਾਂਜੀ, thank you so much sir, ਤੁਸੀਂ ਸਾਡਾ ਇੰਨਾ ਸੋਚਿਆ, ਇੰਨਾ ਸੋਚਿਆ।
ਠੀਕ ਹੈ ਨਾ? ਪ੍ਰਮੋਸ਼ਨ ਕਰਤੀ ਅਸੀਂ, ਪ੍ਰਮੋਸ਼ਨ ਕੀਤੀ ਹੈ ਜੀ, ਪ੍ਰਮੋਸ਼ਨ।
ਤੇ ਇਹਦੇ ਵਿੱਚ ਕਿੰਨੇ ਸੂਟ ਆ? ਇਹ ਆਪਾਂ ਕਿਹੜੇ ਪਿੰਡ ਦਾ ਕਰਨਾ ਵਾ? ਬੁਰਜ ਦਾ ਕਰੀਏ।
ਪਹਿਲੋਂ ਬੁਰਜ ਦਾ ਕਰੋ।
ਬੁਰਜ ਚ ਆ ਮੰਮੀ ਦਾ ਹੋ ਗਿਆ, ਆ ਕੁੜੀ ਦਾ ਹੋ ਗਿਆ, ਤੇ ਆ ਵੀ ਆ ਕੁੜੀ ਦਾ, ਤੇ ਆ ਇਹ ਫਿੱਕਾ ਵਾ, ਇਹ ਮੰਮੀ ਦੂਜੀ ਦਾ ਦੇ ਦਿੰਦੇ ਆ ਨਾ, ਇਹ ਡਾਰਕ ਕੱਢਦੇ।
ਹੂੰ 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 ਹੂੰ
ਇਹ ਤਿੰਨ ਹੋ ਗਏ ਨਾ ਕੁੜੀ ਦੇ।
ਹਾਂਜੀ ਆ
ਤੇ ਉਹਦਾ ਯੈਲੋ ਵੀ ਹੈਗਾ ਵਾ ਤੇ ਰੈੱਡ ਵੀ ਹੈਗਾ ਕੁੜੀ ਦਾ, ਤੇ ਇੱਕ ਤੇ ਮੰਮੀ ਦਾ ਵਾ, ਤੇ ਇੱਕ ਆਪਾਂ ਦਵਾਂਗੇ ਉਹਨੂੰ
ਹਾਂਜੀ। ਹੂੰ ਵੇਖੋ ਜੀ, ਸਲਾਹ ਇਸ ਤਰ੍ਹਾਂ ਕਰ ਰਹੀ ਹੈ ਜਿਸ ਤਰ੍ਹਾਂ ਮੈਨੂੰ ਬਹੁਤ ਸੂਟਾਂ ਦੀ ਨੌਲੇਜ ਹੁੰਦੀ ਹੈ ਨਾ।
ਇੱਕ ਫਰੋਜ਼ੀ ਦੇ ਦਿੰਨੇ ਆ।
ਹਾਂ,
ਕਿੰਨੇ ਹੋ ਗਏ ਕੁੜੀ ਦੇ?
ਇਹ ਹੋ ਗਏ ਚਾਰ, ਇਹ ਚਾਰ, ਕੁੜੀ ਦੇ ਤਿੰਨ ਹੋ ਗਏ।
ਕੁੜੀ ਦੇ ਤਿੰਨ ਹੋ ਗਏ, ਇੱਕ ਮੰਮੀ ਦਾ ਨਾ, ਤੇ ਯੈਲੋ ਹੈਗਾ ਨਾ, ਰੈੱਡ ਦੇ ਦਈਏ ਇੱਕ, ਆ ਰੈੱਡ ਦੇ ਲਓ ਜੀ।
ਹਾਂ, ਯੈਲੋ ਹੈਗਾ। ਹਾਂ, ਰੈੱਡ ਦੇ ਇਹਨਾਂ ਦਾ ਹੋ ਗਿਆ ਪਟਾਰਾ ਸੂਟਾਂ ਦਾ ਖਤਮ।
ਹੁਣ ਮੈਂ ਕੁੜੀ ਵੇਖੀ ਨਹੀਂ ਬੁਰਜ ਵਾਲੀ, ਉਹਨੂੰ ਪਿੰਕ ਦੇਣਾ ਕਿ ਰੈੱਡ ਦੇਣਾ, ਸੂਟ ਦੋਨੋਂ ਬਹੁਤ ਹੈਵੀ ਨੇ, ਦੇਖ ਸਕਦੇ ਹੋ ਤੁਸੀਂ। ਤੇ ਰੈੱਡ ਦਿੰਦੇ ਆ ਜੀ, ਰੈੱਡ ਦੇ ਦਈਏ।
ਰੈੱਡ ਦੇ
ਲਓ ਸਰ ਰੈੱਡ। ਤੇ
ਹੁਣ ਇਹਦੇ ਵਿੱਚ ਹੋਣਾ ਸਮਾਨ ਬਾਕੀ।
ਐਕਚੁਅਲੀ ਹੁਣ ਕੋਈ ਇਹ ਨਾ ਕਵੇ ਵੀ ਚੂੜੇ ਇਹਨਾਂ ਨੇ ਇਕੱਠੇ ਦੇ, ਐਤਕੀ ਸਾਈਜ਼ ਜਿਹੜੇ ਸੀ ਉਹ ਸਾਰੀਆਂ ਕੁੜੀਆਂ ਦੇ ਜਿਹੜੇ ਆ ਸੇਮ ਆ। ਸਾਰੇ ਕਹਿੰਦੇ ਚੂੜੇ ਤੁਹਾਡੇ ਸੇਮ ਹੀ ਹੁੰਦੇ ਨੇ, ਤੇ ਸੇਮ ਨਹੀਂ ਹੁੰਦੇ, ਡਿਫਰੈਂਟ ਹੁੰਦੇ ਨੇ। ਮੈਂ ਦੋ ਚੂੜੇ ਕੱਢ ਕੇ ਦਿਖਾਉਣੀ ਆ, ਆਹੋ ਫਰਕ ਹੈਗਾ। ਕਈ ਵਾਰੀ ਕੁੜੀਆਂ ਆਪਣੀ ਚੋਇਸ ਦੱਸਦੀਆਂ ਨੇ ਤੇ ਫਿਰ ਉਹਦੇ ਅਕੋਰਡਿੰਗ, ਤੇ ਨਹੀਂ ਤੇ ਫਿਰ ਡਿਫਰੈਂਟ ਹੀ ਹੁੰਦੇ ਨੇ। ਆਹ ਲਓ ਫੜੋ ਚੂੜਾ। ਕਲੀਰੇ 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 ਕਲੀਰੇ, ਆਹ ਕਲੀਰੇ ਮੈਨੂੰ ਬੜੇ ਪਸੰਦ ਆ। ਇਹ ਤਾਂ ਸਾਰੇ ਕਲੀਰੇ ਐਤਕੀ ਵੀ ਵੱਖਰੇ ਹੀ ਆ ਨਾ। ਆਹ ਕਲੀਰੇ ਬਹੁਤ ਜ਼ਿਆਦਾ ਸੋਹਣੇ ਲੱਗਦੇ ਆ ਹਨਾ। ਆਹ ਵਾਲੀ ਚੀਜ਼ ਕਿੰਨੀ ਸੋਹਣੀ ਨਾ ਐਤਕੀ, ਆਹ ਵਾਲੀ ਹਨਾ, ਪਸੰਦ ਆਏ?
ਹੁਣ ਪਸੰਦ ਵੀ ਜਿਹੜੀ ਆ ਨਾ ਕਿਸੇ ਦਿਨ ਅਨਰਿਵੀਲ ਕਰ ਦੇਣੀ ਆ, ਪਸੰਦ ਕਿਉਂ ਕਹਿੰਦੇ ਅਸੀਂ, ਹਨਾ।
ਕਰ ਦੇਣੀ ਆ ਉਹ ਰਿਵੀਲ ਵੀ ਕਰ ਦੇਣੀ। ਪਸੰਦ ਕਿਉਂ ਕਹਿੰਦੇ ਸੀ? ਪਸੰਦ ਨਹੀਂ। ਹਲੋ ਹੁਣ ਪਰਸ ਵੀ ਤੁਹਾਨੂੰ ਮੈਂ ਆਪਸ਼ਨ ਦੇ ਦਿੰਨੀ ਆ,
ਆਹ ਪਰਸ। ਤੁਸੀਂ ਸਾਰੇ ਕਮੈਂਟ ਕਰਕੇ ਦੱਸੋ ਕਿਹੜਾ ਕਿਹੜਾ ਪਰਸ ਦਿੱਤਾ ਜਾਵੇ।
ਜਦੋਂ ਤੁਸੀਂ ਵੇਖਣਾ ਉਦੋਂ ਦੇ ਆਉਣਾ ਵਾ।
ਮੇਰੇ
ਆਹ ਦੇ ਦਿਓ।
ਆ ਦੇ ਨੇ।
ਇਹ ਕਲੀਰੇ ਚਲੇ ਗਏ,
ਇੱਕ ਮੇਕਅਪ ਕਿਟ। ਕਲੀਰੇ ਚਲ ਗਏ। ਕਲੀਰੇ ਵਿੱਚ ਜਿਹੜਾ ਸਮਾਨ ਹੁੰਦਾ ਉਹ 'ਚ ਹੈਗਾ, ਹੈਗਾ ਵਿੱਚ ਲਓ, ਆਹ ਕੰਪਲੀਟ ਹੋ ਗਿਆ।
ਹੈਗਾ ਹੈਗਾ। ਹਲੋ ਇਹ ਕੰਪਲੀਟ ਹੋ ਗਿਆ ਨਾ। ਇਹ ਆ ਇੱਕ ਕੁੜੀ ਦਾ ਚੂੜੇ ਕਲੀਰੇ ਤੇ ਇੱਕ ਪਰਸ।
ਇਹਦੇ ਵਿੱਚ ਹੋਰ ਕੁਛ ਤਾਂ ਨਹੀਂ ਪਾਉਣਾ? ਨਹੀਂ, ਵਿਆਹ ਵਾਲਾ ਸੂਟ ਪਾਤਾ?
ਨਹੀਂ, ਇਹ ਚ ਬਸ ਹਾਂ ਪਾਤਾ ਰੈੱਡ।
ਹਾਂ, ਪਾਤਾ ਪਾਤਾ ਪਾਤਾ। ਆ ਮੈਂ ਕਲੋਜ਼ ਕਰਦਾ, ਆ ਮੈਂ ਕਲੋਜ਼,
ਇਹ ਚੂੜੇ ਕਲੀਰੇ ਪਰਸ, ਹਾਂ ਕਰ ਦੋ। ਆਹ ਉਹ ਵਾਲੇ ਉਹਦੇ ਤੇ ਰੱਖ ਦੋ, ਆ ਉਹਦਾ ਸਮਾਨ ਆ ਪਾ ਕੇ ਰੱਖ ਜਾਂਦੇ ਆ ਨਾ। ਇਹ ਆਹ ਕੰਪਲੀਟ ਹੋ ਗਏ ਤੇ ਚੂੜੇ ਕਲੀਰੇ ਪਰਸ ਹੋ ਗਏ।
ਆ ਮੈਂ ਬੰਦ ਕਰਦਾ ਨਾ,
ਸਰ ਇੱਕ ਚੀਜ਼ ਵੇਖਣੀ ਸੀ ਵੀ ਇਹਦੇ ਵਿੱਚ ਸੇਮ ਡਿਜ਼ਾਈਨ ਦਾ ਸੂਟ ਤੇ ਨਹੀਂ ਚਲਾ ਗਿਆ ਕਿ ਕੁੜੀ ਨੂੰ ਕੋਈ ਹਨਾ, ਇੱਕੋ ਜਿਹੇ ਡਿਜ਼ਾਈਨ ਹੋਣ ਜਿਹੜੇ।
ਵੇਖ ਲਓ।
ਆਹ ਵਾਲੇ
ਨਹੀਂ ਨਹੀਂ, ਮਤਲਬ ਕਿ ਜਿਸ ਤਰ੍ਹਾਂ ਆ
ਇੱਥੇ ਦੋ ਗਏ ਆ ਨਾ।
ਆ ਵੀ ਦੋ ਗਏ।
ਇੱਕੋ ਜਿਹੇ ਚਲੇ ਗਏ ਨਾ, ਤੇ ਫਿਰ ਇਹ ਕੱਢੋ।
ਹਾਂ ਪਾ, ਹਾਂ,
ਮਰੂਨ ਕੱਢਿਆ ਨਾ, ਆਹ ਮਰੂਨ ਪਾ ਦਿੰਦੇ ਨਾ।
ਜ਼ੋਰ ਲਗਾ ਕੇ
ਨਹੀਂ ਹੋਣਾ
ਇਹਨੂੰ ਦਿਮਾਗ ਦੇ ਨਾਲ ਕਰਨਾ ਪੈਣਾ, ਜ਼ੋਰ ਨਾਲ ਨਹੀਂ। ਜਿਹੜਾ ਕਿ ਦਿਮਾਗ ਸਾਡੇ ਕੋਲ ਹਾਂਜੀ ਹੈਗਾ।
ਹੈਗਾ ਵਾ।
ਹੁਣ ਇਸ 'ਚ ਵੀ ਇੱਕ ਆ ਰੱਖ ਦਈਏ, ਇੱਕ ਆ ਮਰੂਨ, ਇੱਕ ਆ ਤੇ ਇੱਕ ਇਹਦਾ ਪਿੰਕ ਹੈ ਨਾ ਉਹ ਵਿਆਹ ਵਾਲਾ, ਇੱਕ ਆ ਇਹਨੂੰ ਯੈਲੋ ਦੇ ਦਈਏ ਤੇ ਇੱਕ ਉਹ ਵਾਲਾ ਖੋਲੀਏ। ਇੱਥੇ ਇੱਕ ਮੈਂ ਲਾਈਟ ਕਲਰ ਦਾ ਮੰਮੀ ਦਾ ਕੱਢਿਆ ਸੀ, ਇੱਕ ਆ ਇੱਧਰਲੀ ਮੰਮੀ ਨੂੰ ਦੇ ਦਿੰਦੀ ਆ।
ਆਵੇ।
ਇਹ ਸੁਰ ਸਿੰਘ ਵਾਲੀ ਕੁੜੀ ਭੈਣ ਵਾ ਨਾ ਜਿਹੜੀ ਆਪਣੇ ਸਹੁਰਿਆਂ ਤੋਂ ਆ ਕੇ ਸਾਡੀ ਵੇਟ ਕਰਨ ਉਹਦਾ ਵੀ ਖੜਨਾ ਸੂਟ,
ਹਾਂਜੀ ਹਾਂਜੀ, ਉਹ ਆ ਕੇ ਬੈਠੀ ਆ, ਉਹ ਆ ਕੇ ਬੈਠੀ ਉੱਥੇ।
ਉਹਦਾ ਵੀ ਖੜਨਾ ਵਾ, ਭੈਣ ਭੈਣ ਦਾ ਵੀ ਖੜਨਾ।
ਅੱਛਾ, ਭੈਣ ਦਾ ਵੀ ਖਾਣਾ।
ਤੇ ਇਹ ਕਿੰਨੇ ਰੱਖਦੇ ਕੁੜੀ ਦੇ? ਮੈਂ ਤਿੰਨ ਕੁੜੀ ਦੇ ਹੋ ਗਏ, ਆ ਉਹਦੀ ਮੰਮੀ ਦਾ ਹੋ ਗਿਆ ਹਨਾ, ਤੇ ਆਹ ਵਿਆਹ ਵਾਲਾ ਸੂਟ ਕੁੜੀ ਦਾ ਹੋ ਗਿਆ।
ਵਿਆਹ ਵਾਲਾ ਸੂਟ ਹੀ ਪਾ ਦੋ ਨਾ।
ਤੇ ਮੰਮੀ ਇਹ ਕਿੰਨੇ ਹੋ ਗਏ ਕੁੜੀ ਦੇ?
ਤਿੰਨ ਤਿੰਨ ਕੁੜੀ ਦੇ ਹੋ ਗਏ, ਇੱਕ ਥੱਲੇ ਇੱਕ ਹੋਰ ਪਾਇਆ ਮੰਮੀ ਦਾ ਇਹਦੇ।
ਤਿੰਨ ਕੁੜੀ ਦੇ ਹੋ ਗਏ ਆ, ਮਤਲਬ ਕਿ ਇੱਕ ਮੰਮੀ ਦਾ, ਇੱਕ ਕੁੜੀ ਦਾ ਤੇ ਇੱਕ ਭੈਣ ਦਾ ਰੱਖਣਾ ਆਪਾਂ ਹਨਾ।
ਹਾਂ, ਇੱਕ ਉਹਨਾਂ ਵਿੱਚ ਪਾ ਦੋ। ਹਾਂ, ਰੱਖ ਲਓ।
ਇਹ ਇੱਧਰਲਿਆਂ ਚ ਦੋ
ਇਹਨਾਂ ਵਿੱਚ ਪਾ ਦਿੱਤਾ।
ਭੈਣ ਦਾ, ਆਹ ਭੈਣ ਨੂੰ ਆ ਪਿੰਕ ਦੇ ਦਾਂਗੇ ਨਾ।
ਭੈਣ ਦਾ ਪਾ ਦੋ। ਹਾਂ, ਪਿੰਕ ਨਾ ਦੋ, ਹਰਾ ਦੋ। ਪਿੰਕ ਨਾ, ਹਰਾ ਦੋ।
ਲਓ ਤੁਹਾਡੀ ਗੱਲ ਆ, ਭੈਣ ਦਾ ਹੋ ਗਿਆ।
ਠੀਕ ਹੈ ਨਾ? ਇੱਕ
ਇੱਕ ਕੁੜੀ ਦਾ ਹੋਰ ਰੱਖਣਾ ਹਜੇ, ਕਿਹੜਾ ਰੱਖੀਏ?
ਇਹਨਾਂ ਵਿੱਚ ਰੱਖ ਲਓ ਤੁਸੀਂ, ਜਿਹੜਾ ਜਿਹੜਾ ਤੈਨੂੰ ਠੀਕ ਲੱਗਦਾ ਹੈ।
ਲਾਈਟ ਰੱਖੀਏ, ਡਾਰਕ ਰੱਖੀਏ? ਓਹੋ, ਕੀ ਕਹਿਤਾ ਤੁਸੀਂ, ਆਹ ਰੱਖ ਲਈ।
ਆਹ ਫਰੋਜੀ ਰੱਖ ਲਓ।
ਵਾਹ, ਸਾਡੀ ਚੋਇਸ ਕਿੰਨੀ ਮਿਲਦੀ ਹੈ ਨਾ।
ਹਾਂ ਹਾਂ ਹਾਂ, ਸਹੀ ਗੱਲ ਆ। ਵਾਈਬ ਮਿਲਦੀ ਆ, ਵਾਈਬ ਤੇਰੀ ਮੇਰੀ ਮਿਲਦੀ ਆ, ਹਨਾ?
ਬਸ ਬੰਦ ਹੋ ਗਿਆ।
ਇਸ ਤਰ੍ਹਾਂ ਹੀ ਨਾ ਆ। ਬਸ ਕੰਪਲੀਟ ਹੋ ਗਿਆ।
ਪੈਸੇ ਤੇ ਤੁਸੀਂ ਦੇਣੇ ਆ।
ਹਾਂ, ਪੈਸੇ ਤੇ ਕੰਮ ਫਿਰ ਸਾਡਾ ਹੀ ਹੈ ਨਾ।
ਇੱਥੇ ਨੂੰ ਨੋਟ ਕਿੱਦਾਂ ਕਰਾਂਗੇ ਆਪਾਂ?
ਕੀ?
ਬੁਰਜ ਪਿੰਡ ਵਾਲੀ ਦਾ, ਉਹ ਬੁਰਜ ਦਾ ਸੁਰ ਸਿੰਘ ਨੂੰ ਆਪਾਂ ਨਾ ਪੱਟੀ ਬੰਨ ਦਿੰਨੇ ਆ, ਇੱਥੇ ਬੰਨ ਦਿੰਨੀ ਨਾ, ਉਹ ਬੁਰਜ ਦਾ ਨਾ।
ਹੂੰ, ਲਿਆਓ। ਉਹ ਬੁਰਜ ਦਾ ਤੇ ਇਹ ਸੁਰ ਸਿੰਘ ਦਾ।
ਹੁਣ ਵੰਸ਼ ਚੇਤਾ ਰੱਖੀ ਵੀ ਅਸੀਂ ਪੱਟੀ ਸੁਰ ਸਿੰਘ ਨੂੰ ਬੰਨੀ ਹੈ, ਠੀਕ ਹੈ?
ਨਹੀਂ ਨਹੀਂ, ਆ ਬੁਰਜ ਦਾ ਕਿ ਸੁਰ ਸਿੰਘ ਦਾ?
ਇਹ ਸੁਰ ਸਿੰਘ ਦਾ। ਬੁਰਜ ਪਿੰਡ ਵਾਲੀ ਭੈਣ ਆਈ ਹੈ ਕਿ ਜਾਂ ਸੁਰ ਸਿੰਘ ਵਾਲੀ ਆਈ ਹੈ?
ਸੁਰ ਸਿੰਘ ਦਾ ਤਾਂ ਇਹ ਸੁਰ ਸਿੰਘ ਵਾਲੀ ਆਈ ਹੈ।
ਆ ਤੇ ਆ ਸੁਰ ਸਿੰਘ ਦਾ ਨਾ।
ਉਹ ਕੈਰੋਂ ਦੀ ਹੈ ਨਾ ਵੈਸੇ, ਕੈਰੋਂ ਆਂਦੀ ਮੈਂ ਵਿਆਹੀ ਹਾਂ।
ਆ ਫੜੋ, ਇਹਨੂੰ ਉੱਥੇ ਰੱਖੋ। ਯਾ
ਲਓ ਜੀ, ਆ ਵੀ ਦਿਨਾਂ ਤੱਕ ਕਰ ਹੀ ਦੋ ਸੈੱਟ।
ਇਹ ਆਪਾਂ ਕਿਹੜੀ ਕੁੜੀ ਦਾ ਕਰਨਾ? ਇਹ ਆਪਾਂ ਕਰਨਾ ਉਹਦਾ ਜਿਹੜੀ ਜੋੜਾ ਫਟਕ ਵਾਲੀ ਦਾ।
ਨਹੀਂ, ਉਹਨੂੰ ਦੇ ਰਹੀਆਂ ਆਪਾਂ? ਨਹੀਂ ਨਹੀਂ ਸੱਚ, ਨਹੀਂ ਨਹੀਂ ਦੇ ਗਏ ਤਾਂ ਕਰ
ਉਹਨੂੰ ਕਦੋਂ ਦੇ ਕੇ ਆਏ ਆ? ਆਪਾਂ ਨੂੰ ਸਮਾਨ ਹੋਰ ਖਰੀਦਣਾ ਪੈਣਾ ਤੇ ਲਧਰਾਈ ਪਿੰਡ ਵਾਲੀ ਕੁੜੀ ਦਾ ਵੀ
ਦਦਰਾਏ ਦਾ ਤੇ।
ਤਿਆਰੀ ਕਰਨੀ ਹੈ। ਇੱਥੇ ਜੇ ਵਿਆਹ ਵਾਲਾ ਸੂਟ ਆਪਾਂ ਲੈਣਾ ਵਾ, ਇਹਦਾ ਪਿੰਕ ਰੱਖਦੇ ਨੇ, ਇਹਨੂੰ ਰੈੱਡ ਕਲਰ ਦਾ ਸੂਟ ਲੈ ਕੇ ਦੇਵਾਂਗੇ।
ਹੂੰ ਹੂੰ
ਤੇ ਇਹ
ਆਓ ਖੋਲੋ ਹਾੜੇ, ਆਹ ਨਹੀਂ ਖੋਲੇ।
ਆ ਵੀ ਖੋਲਿਓ,
ਅੱਛਾ, ਦੋ ਚੀਜ਼ ਨਹੀਂ ਖੋਲੇ ਆਪਾਂ। ਇਹਨੂੰ ਤਾਂ ਕਰ ਦੇਣਾ।
ਤੁਸੀਂ ਗੱਲਾਂ ਕਰੀ ਜਾਓ ਬਸ।
ਇਹ ਵੇਖੋ ਜੀ, ਇਹ ਸੂਟ ਉਹ ਨੇ ਜਿਹੜੇ ਚਾਰ ਚਾਰ ਦਾ ਸੈੱਟ ਮਿਲਦੇ ਨੇ, ਜਿਹੜੇ ਅਸੀਂ ਇੱਕ ਕੱਲਾ ਕੱਲਾ ਪੀਸ ਨਹੀਂ ਖਰੀਦ ਸਕਦੇ, ਜਿਹੜੇ ਕਿ ਸੰਗਤ ਦੀ ਜਿਹੜੀ ਸੇਵਾ ਵਾ ਨਾ, ਉਹ ਸਹੀ ਜਗ੍ਹਾ ਲੱਗੇ ਤੇ ਉਹ ਜ਼ਿਆਦਾ ਵੀ ਯੂਜ਼ ਨਾ ਹੋਵੇ, ਐਵੇਂ ਸੁੱਟੀ ਨਾ ਜਾਈਏ ਐਵੇਂ।
ਪਤਾ ਕੀ ਆ, ਸਾਨੂੰ ਅਸਲ 'ਚ ਸੱਚੀ ਗੱਲ ਦੱਸੀਏ ਤੇ ਠੱਗਿਆ ਬਹੁਤ ਗਿਆ ਵਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਜਿਹੜਾ ਵੇਖੋ ਜਿਹੜਾ ਸੂਟ ਸਾਨੂੰ 1500-1500 ਰੁਪਏ ਦਾ ਮਿਲਦਾ ਨਾ, ਉਹ ਸੂਟ ਸਾਨੂੰ 2500-2500 ਰੁਪਏ ਦਾ ਅਸੀਂ ਕੀ ਨਾ ਖਰੀਦਿਆ ਸੀ।
ਕਿ
ਉਹ ਸੇਮ ਸੂਟ, ਸੇਮ ਕੱਪੜਾ, ਤੇ ਕਿਉਂਕਿ ਕੱਪੜੇ ਦੀ ਨੌਲੇਜ ਮੈਨੂੰ ਤੇ ਹੈਗੀ ਨਹੀਂ, ਲਵਪ੍ਰੀਤ ਨੂੰ ਪੂਰੀ ਨੌਲੇਜ ਆ। ਤੇ ਉਹਨਾਂ ਨੇ ਮਤਲਬ ਕਿ ਸਾਡੇ ਅੱਖਾਂ ਟੱਡੀਆਂ ਰਹਿ ਗਈਆਂ ਕਿ ਉਹਨਾਂ ਨੇ ਸਾਡੇ ਨਾਲ ਇਸ ਚੀਜ਼ ਦਾ ਧੋਖਾ ਕੀਤਾ ਕਿ ਤੁਹਾਨੂੰ ਅਸੀਂ ਹੋਲਸੇਲ ਲਾਏ ਆ, ਕਿ ਇੱਕ ਸੂਟ ਦੇ ਵਿੱਚ ਹਜ਼ਾਰ ਹਜ਼ਾਰ ਰੁਪਈਆ, 1200-1200 ਰੁਪਈਆ ਉਹਨਾਂ ਨੇ ਕਮਾਈ ਕਰਕੇ ਸਾਡੇ ਕੋਲ ਸੂਟ ਲਿਆ। ਅਸੀਂ
ਹਜੇ ਕੀ ਕਹਿ ਦਿੰਦੇ ਸੀ ਤੁਸੀਂ ਸੇਵਾ ਕਰਦੇ ਸੀ, ਇਹਦੇ ਵਿੱਚ ਤੁਹਾਨੂੰ ਡਿਸਕਾਊਂਟ ਦੇ।
ਡਿਸਕਾਊਂਟ ਕੀਤਾ ਵਾ, ਪਰ ਅੱਜ ਕੱਲ੍ਹ ਦੇ ਕੰਨਾਂ ਨੂੰ ਹੱਥ ਲੱਗੇ ਜੇ, ਕੰਨਾਂ ਨੂੰ ਹੱਥ ਲੱਗੇ ਜੇ।
ਆ ਚਾਰ ਸੂਟ ਕੁੜੀ ਦੇ ਹੋ ਗਏ, ਚਾਰ ਸੂਟ ਕੁੜੀ ਦੇ ਤੇ ਆ ਚੂੜਾ ਤੇ ਦੇ ਆ ਪਰਸ।
ਹਾਂ
ਉਹ ਅਸੀਂ ਦੂਸਰੀ ਵਾਲੀ 'ਚ ਮੈਨੂੰ ਲੱਗਦਾ ਮੇਕਅਪ ਕਿੱਟ ਨਹੀਂ ਪਾਈ ਹੈ ਨਾ, ਸੁਰ ਸਿੰਘ ਵਾਲੀ 'ਚ ਨਹੀਂ ਪਾਈ।
ਨਹੀਂ ਭਾਈ, ਭਾਈ ਭਾਈ ਸੁਰ ਸਿੰਘ ਵਾਲਾ ਨਾ
ਹਾਂ,
ਮੈਂ ਵੇਖ ਲੈਣਾ
ਇਹਨੂੰ ਕਲਰ
ਨਹੀਂ ਸੁਰ।
ਤੇ ਸੋਹਣੀ ਹੈ ਨਾ, ਕਿੱਟਾਂ ਬਣਾ ਕੇ ਲਿਆਈ ਆ।
ਅੱਛਾ ਇਹ ਚ ਪਾਤੀ, ਹਾਂ ਠੀਕ ਹੈ।
ਆਹ ਕਿੱਟ ਲਾ ਲਓ।
ਲਓ ਜੀ, ਹੁਣ ਇਹ ਰਹਿ ਜਾਣਾ ਹੈ ਕੰਮ।
ਤੇ ਆ ਹੋ ਗਏ ਸਾਡੇ ਚਾਰ ਸੂਟ ਜੀ। ਮੈਂ ਕੁੜੀ ਦੇ ਰੱਖਦੇ ਆ ਜਿਹੜੀ ਜੋੜਾ ਫਾਟਕ ਵਾਲੀ, ਤੇ ਉਹਦੀ ਭੈਣ ਵੀ ਹੈਗੀ ਆ ਹਨਾ ਇੱਕ, ਭੈਣ ਦਾ ਵੀ ਪਾਉਣਾ।
ਉਹਦੇ ਭੈਣ ਦਾ ਵੀ ਸੂਟ ਪਾ ਦਿਓ ਵਿੱਚ।
ਭੈਣ ਨੂੰ ਪਿੰਕ ਦੇ ਦਈਏ ਹਨਾ, ਆ ਯੈਲੋ ਦਿੰਨੇ ਆ, ਸੋਹਣੀ ਆ ਉਹ।
ਹਾਂ ਪਿੰਕ ਦੇ ਦਿਓ, ਪਿੰਕ ਦੇ ਦਿਓ, ਯੈਲੋ ਦੇ ਦਿਓ।
ਆ ਯੈਲੋ ਭੈਣ ਨੂੰ ਦੇ ਦਿੰਨੇ ਆ। ਇਹਦਾ ਵਿਆਹ ਵਾਲਾ ਸੂਟ ਅਸੀਂ ਰੱਖਿਆ,
ਉਸ ਜਿਹੜੀ ਲੜਕੀ ਦਾ ਤਿਆਰ ਹੋ ਰਿਹਾ ਨਾ ਜੋੜਾ ਫਾਟਕ ਵਾਲੀ ਦਾ, ਉਹ ਵੀਡੀਓ ਦੇ ਵਿੱਚ ਨਹੀਂ ਆਉਣੀ, ਫੇਸ ਬਲਰ ਹੋ ਜਾਣਾ ਵਾ।
ਉਹਦਾ ਫੇਸ
ਪਰ ਉਹ ਇੰਨੀ ਕੁ ਜ਼ਿਆਦਾ ਨੀਡੀ ਆ ਨਾ, ਇੰਨਾ ਕੁ ਜ਼ਿਆਦਾ ਸਾਡੇ ਦਫ਼ਤਰ ਆ ਕੇ ਰੋਈ ਸੀ ਉਹ ਕਿ
ਮਤਲਬ ਕਿ 3 ਮਹੀਨੇ ਦੇ ਵਿੱਚ ਉਹਦੇ ਮਦਰ ਫਾਦਰ ਦੋਨਾਂ ਦੀ ਡੈਥ ਹੋ ਗਈ ਆ।
ਦੋਨਾਂ ਦੀ ਡੈਥ ਹੋ ਗਈ,
ਤੇ ਭੈਣਾਂ ਹਿਸਾਬ ਲਾ ਲਓ ਕਿ ਇੱਕ ਵਿਆਹੀ ਆ, ਥੋੜ੍ਹਾ ਜਿਹਾ ਕੁਛ ਕਾਰਨ ਕਰਕੇ ਆਪਣੇ ਪੇਕੇ ਘਰ ਬੈਠੀ ਆ, ਤੇ ਦੂਸਰੀ ਦਾ ਵਿਆਹ ਵਾ, ਤੇ ਭਰਾ ਜਿਹੜਾ ਉਹ 7 ਸਾਲ ਦਾ ਹੈ ਨਾ।
ਡਿਸਪਿਊਟ ਚੱਲਣ ਦਿਆ ਉਹਨਾਂ ਦਾ। ਹਾਂ ਤੇ ਉਹਨਾਂ ਨੇ ਇੱਕੋ ਗੱਲ, ਜਦੋਂ ਮੈਂ ਆਉਂਦੇ ਇੱਕ ਗੱਲ ਕਹਿ, ਜਦੋਂ ਉਹਨਾਂ ਦਾ ਦੁੱਖ ਸੁਣਿਆ ਤੇ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਕਿ ਤੁਹਾਡਾ ਕੋਈ ਗੱਲ ਨਹੀਂ, ਸਾਰਾ ਵਿਆਹ ਕਰ ਦਾਂਗੇ।
7 ਸਾਲ। ਆ ਇੱਧਰ ਰੱਖਦਾ
ਉਹਨਾਂ ਨੇ ਇੱਕ ਗੱਲ ਕਹੀ, ਉਹਨੇ ਆਖਿਆ ਐਂ ਕਰਕੇ ਨਾ ਵੇਖੋ ਜਿਹੜਾ ਐਕਸਪ੍ਰੈਸ਼ਨ ਬਣਿਆ ਉਹਦਾ
ਇੱਦਾਂ ਕਿ ਸਾਹ ਸੌਖਾ।
ਕਿ ਮੇਰਾ ਜਿਹੜਾ ਵਾ ਭਾਰ ਜਿਹੜਾ ਵਾ ਤੁਸੀਂ ਚੱਕ ਲਿਆ, ਆਂਦੇ ਮੈਨੂੰ ਅੱਜ ਸੁੱਖ ਦੀ ਨੀਂਦ ਆਏਗੀ।
ਤੇ
ਉਹ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਆਉਣੀ, ਪਰ ਉਹਦਾ ਵਿਆਹ ਜਿਹੜਾ ਕਰਨਾ ਹੋਣਾ ਉਹਦੇ ਵਿੱਚ ਉਹਦੀ ਸਾਰੀ ਤੁਹਾਨੂੰ ਫੋਟੋ ਤੁਹਾਨੂੰ ਵੇਖਣ ਨੂੰ ਮਿਲੇਗੀ।
ਹਸਬੈਂਡ ਦੇ ਨਾਲ ਦਿਖਾਵਾਂਗੇ, ਇਕੱਲੀ ਨਹੀਂ ਦਿਖਾਵਾਂਗੇ।
ਹਸਬੈਂਡ ਦੇ ਨਾਲ ਵਿਖਾਵਾਂਗੇ, ਇਕੱਲੀ ਦੀ ਨਹੀਂ ਵਿਖਾਵਾਂਗੇ।
ਹੁਣ ਮੈਂ ਇੱਕ ਆਪਣਾ ਸੂਟ ਦਿਖਾ ਦਾਂ।
ਇਹ ਸਾਨੂੰ ਝੁੰਗਾ ਮਿਲਿਆ
ਝੂੰਗਾ ਨਹੀਂ ਮਿਲਿਆ, ਝੂਠ। ਮੈਂ ਇਹਨਾਂ ਨੂੰ ਮੈਂ ਕਿਹਾ ਕਿ ਪੇ ਕਰਨ ਲੱਗੇ ਆ ਵਿਆਹ ਵਾਲੇ ਦੋ ਸੂਟ ਜਿੱਥੋਂ ਲਏ, ਤੇ ਮੈਂ ਕਿਹਾ ਚੱਲ ਮੈਨੂੰ ਵੀ ਆ ਲਾ ਦਿਓ, ਮੈਨੂੰ ਪਸੰਦ ਆਇਆ। ਮੈਨੂੰ ਕਹਿੰਦੇ ਹਾਂ ਚੱਲ ਕੋਈ ਨਹੀਂ ਲੈ ਲਾ ਹਨਾ। ਮੈਂ ਲੈਣ ਲੱਗੀ ਤੇ ਉਹ ਅੜ ਗਏ ਕਿ ਨਹੀਂ ਅਸੀਂ ਚਾਰ ਸੂਟ ਇਕੱਠੇ ਦੇਣੇ ਆ, ਇੱਕ ਨਹੀਂ ਦੇਣਾ, ਸੈੱਟ ਹੀ ਦੇਣਾ।
ਸੈੱਟ ਹੀ ਜਿਹੜੇ
ਮੈਂ ਨਾ ਬਾਰ-ਬਾਰ ਕਹੀ ਗਈ, ਮੈਂ ਕਿਹਾ ਹਾਏ ਕਿੰਨਾ ਸੋਹਣਾ ਸੀ, ਮੈਨੂੰ ਪਸੰਦ ਬੜਾ ਸੀ। ਤੇ ਜਦੋਂ ਮਤਲਬ ਕਿ ਤਰਲਿਆਂ ਜੇ ਉਹ ਮੰਨਣ ਨਾ, ਕਹਿੰਦੇ ਨਹੀਂ ਸਾਡਾ ਸੈੱਟ ਖਰਾਬ ਹੋ ਜਾਣਾ।
ਤੁਰ ਲੱਗੇ ਨਾ, ਨਹੀਂ ਤਰਲੇ ਤੇ ਨਹੀਂ ਮਾਰੇ ਉਹਨਾਂ ਨੂੰ।
ਨਹੀਂ ਵੀ ਮਤਲਬ ਮੇਰਾ ਮੂੰਹ ਤਰਲਿਆਂ ਜੇ ਵਾਲਾ ਹੋ ਗਿਆ ਸੀ ਨਾ, ਤੇ
ਇਹਦਾ ਤੇ ਹਰ ਜਗ੍ਹਾ ਸੂਟ ਸੂਟ ਵੇਖ ਕੇ ਤਰਲੇ ਵਾਲਾ ਮੂੰਹ ਹੋ ਜਾਂਦਾ।
ਚੁੱਪ ਕਰੋ। ਤੇ ਮੈਂ ਨਾ
ਇੱਕ ਮਿੰਟ ਦੱਸਿਓ, ਦੱਸਿਓ ਸਾਰੇ ਜਣੇ ਦੱਸਿਓ, ਆਪਣੇ ਘਰ ਵਾਲਿਆਂ ਦੇ ਸਾਹਮਣੇ ਤੁਹਾਡੇ ਜਿਹੜੇ ਮੂੰਹ ਆ ਜਦੋਂ ਸੂਟ ਵੇਖਦੇ ਤਰਲੇ ਵਾਲੇ ਮੂੰਹ ਹੁੰਦੇ ਕਿ ਨਹੀਂ ਹੁੰਦੇ? ਹਨਾ ਮੇਰੇ ਤੇ ਤਾਂ ਹੁੰਦਾ ਪੂਰਾ ਹੈ, ਪਰ ਇਹ ਆ ਕਿ ਚਲੋ ਫਿਰ ਵੀ
ਹੁਣ ਵੀ ਮੈਂ ਵਿਆਹ ਤੋਂ ਹੋ ਕੇ ਆਈ ਆ, ਹਜੇ ਆ ਕੱਪੜੇ ਤੁਸੀਂ ਵੇਖਣ ਹੀ ਦਏ। ਅਸੀਂ ਵਿਆਹ ਤੋਂ ਸਗਣ ਹੀ ਅੱਜ ਉੱਥੋਂ ਆਏ, ਤੇ ਮੈਂ ਇਹਨੂੰ ਰਸਤੇ 'ਚ ਆਉਂਦਿਆਂ ਇਹਨਾਂ ਨੂੰ ਕਹਿਣ ਡਈ ਸੀ, ਮੈਂ ਕਿਹਾ ਬਾਬਾ ਹੁਣ ਮੈਂ ਵਿਆਹ ਵਾਲੇ ਦਿਨ ਕਿਹੜਾ ਕਿਹੜਾ ਸੂਟ ਪਾਉਣਾ। ਤੇ ਆਹ ਸੂਟ ਤੁਸੀਂ ਵੇਖੋ, ਪਸੰਦ ਆਇਆ?
ਹਾਂ, ਇਹ ਜੋ ਜੇ ਕੋਈ ਕਿਸੇ ਨੇ ਖਰੀਦਣਾ ਤਾਂ ਖਰੀਦ ਲੈ।
ਨਹੀਂ, ਮੈਂ ਮਤਲਬ ਲਿਆ ਦੂੰਗੀ। ਅਸਲੀ ਗੱਲ ਤੁਸੀਂ ਮੈਨੂੰ ਬੋਲਣ ਨਹੀਂ ਦਿੱਤੀ। ਕਹਿੰਦੇ ਹਾਂ ਚਲੋ ਕੋਈ ਨਹੀਂ। ਉਹ ਬਾਅਦ ਚ ਕਹਿੰਦਾ, ਮੈਂ ਕਿਹਾ ਮੈਨੂੰ ਇੱਕ ਵਾਰੀ ਫੋਟੋ ਖਿੱਚ ਲੈਣ ਦਿਓ ਕਿ ਮੈਂ ਫੈਬਰਿਕ ਲੈ ਕੇ ਆਪ ਰੈਡੀ ਕਰਾ ਲੂੰਗੀ ਸੇਮ ਡਿਜ਼ਾਈਨ, ਹਨਾ। ਤੇ ਕਹਿੰਦਾ ਚਲੋ ਲੈ ਲਓ ਤੁਸੀਂ।
ਹਾਂ, ਇਹਦੀ ਖੁਸ਼ੀ ਦਾ ਟਿਕਾਣਾ ਐ, ਇੰਨਾ ਖੁਸ਼ੀ ਦਾ ਟਿਕਾਣਾ, ਬਸ ਇਹਨੇ ਐ ਨਹੀਂ ਕੀਤਾ, ਐ ਨਹੀਂ ਕੀਤਾ, ਮੈਂ ਕਿਹਾ
ਤੇ ਮੈਂ ਕਿਹਾ ਲਿਆਓ। ਮੈਂ ਕਿਹਾ ਹਾਂ ਸੱਚੀ? ਤੇ ਮੈਨੂੰ ਕਹਿੰਦੇ ਕਰੋ ਪੇ ਫਿਰ। ਮੈਨੂੰ ਇੰਨਾ ਗੁੱਸਾ ਚੜਿਆ ਵੀ ਤੁਸੀਂ ਕਰ ਦੋ ਹਾਂ ਪੇ। ਨਹੀਂ, ਇਹਨਾਂ ਨੇ ਨਹੀਂ ਲੈ ਕੇ ਦਿੱਤਾ, ਮੈਂ ਆਪ ਹੀ ਲਿਆ ਵਾ। ਤੇ ਜਿਹਨੂੰ ਕਿਸੇ ਨੂੰ ਪਸੰਦ ਹੋਏ ਉਹ ਮੈਨੂੰ ਮੈਸੇਜ ਕਰ ਸਕਦੇ।
ਹਾਂਜੀ, ਇਹ ਹਰ ਇੱਕ ਘਰ ਵਾਲੀ ਨੂੰ ਗਲਤ ਫਹਿਮੀ ਹੁੰਦੀ ਆ ਕਿ ਅਸੀਂ ਆਪਣੇ ਕੋਲੋਂ ਲਿਆ।
ਤਾਂ ਮੈਂ ਆਪਣੇ ਕੋਲ ਹੀ ਲਿਆ ਵਾ, ਠੀਕ ਹੈ ਨਾ? ਮੈਂ ਨਹੀਂ, ਕੋਈ ਗਲਤ ਫਹਿਮੀ ਨਹੀਂ।
ਹਰ ਇੱਕ ਘਰ ਵਾਲੀ ਦੀ ਗਲਤ ਫਹਿਮੀ ਹੈ।
ਮੇਰਾ ਆਹ ਦੁਪੱਟੇ ਦੇ ਵੀ ਦੋਨਾਂ ਸਾਈਡਾਂ ਤੇ ਉਹ ਆ, ਪਤਾ ਨਹੀਂ ਦੋਵਾਂ ਤੇ ਆ ਕਿ ਚਾਰਾਂ ਤੇ, ਦੋਵਾਂ ਤੇ ਹੀ ਆ।
ਕੀ ਕੀ
ਆ ਵਰਕ।
ਓਹ ਹੋ ਹੋ, ਸੂਟ ਦੇਖੋ ਗੰਦਾ ਹੀ। ਓਏ ਹੋਏ ਹੋਏ ਹੋਏ, ਆ ਵੇਖੋ ਜੀ, ਆ ਵੇਖ ਲਓ ਜੀ, ਇਹਨੂੰ ਆਂਦੇ ਝੁੰਗੇ ਵਾਲਾ ਸੂਟ।
ਆਹਾ, ਫੋਨ ਕਰਨਾ ਹੈਗਾ, ਮੇਰੇ ਕੋਲ ਨੰਬਰ ਹੈਗਾ। ਕੋਈ ਨਹੀਂ, ਮੈਂ ਦੁਪੱਟਾ ਵੈਸੇ ਲੈਣਾ ਵੀ ਨਹੀਂ ਇਹ। ਨਹੀਂ ਨਹੀਂ ਸਾਹਿਬ, ਲੈਣਾ ਵੀ ਨਹੀਂ ਇਹ
ਇਸ ਦੁਪੱਟਾ ਲੈਣਾ ਵੀ ਨਹੀਂ।
ਦੁਪੱਟਾ ਨਹੀਂ ਹੀ ਲੈਣਾ ਇਹ। ਮੈਂ ਇਹਦਾ ਆਹ ਕਟਿੰਗ ਕਰਵਾ ਕੇ ਨਾ, ਆਹ ਸਾਈਡ ਕਟਿੰਗ ਕਰਵਾ ਕੇ ਤੇ ਜਿਹੜਾ ਦੂਜਾ ਦੁਪੱਟਾ ਮੇਰੇ ਵਧੀਆ ਵੀ ਇਹ ਛੋਟਾ ਹੈ ਨਾ, ਮਤਲਬ ਬੁੱਕਲ ਮਾਰਨ ਤੇ ਰੈਡੀ ਸੂਟ ਹੈ ਨਾ, ਤੇ ਮੈਨੂੰ ਵੱਡਾ 2.5 ਮੀਟਰ ਦੁਪੱਟਾ ਚਾਹੀਦਾ। ਇਹਨੂੰ ਕਟਾ ਕੇ ਇਹਦਾ ਪੈਚ ਵਰਕ ਜਿਹੜਾ ਨਾ ਸਾਈਡਾਂ ਤੇ ਲਵਾ ਲੈਣਾ ਸੀ। ਇਹ ਦੁਪੱਟਾ ਮੈਂ ਲੈਣਾ ਵੀ ਨਹੀਂ। ਤੇ
ਹੱਥ ਨਾ ਪਹੁੰਚੇ ਥੂ ਕੁੜੀ।
ਨਹੀਂ ਨਹੀਂ, ਤੂੰ ਘੋੜੀ ਨਹੀਂ, ਤੁਹਾਨੂੰ ਪਤਾ ਤੇ ਹੈਗਾ ਮੇਰੇ ਦੁਪੱਟੇ 2.5 ਮੀਟਰ ਹੁੰਦੇ ਨੇ, ਵੱਡੇ ਹੁੰਦੇ ਨੇ। ਤੇ ਚਲੋ
ਕਿਹੜਾ ਕਿਹੜਾ ਮੇਰੇ ਨਾਲ ਸਹਿਮਤ ਹੈਗਾ?
ਚੱਲ ਤੁਸੀਂ ਜੋ ਮਰਜ਼ੀ ਕਹੀ ਜਾਓ।
ਸਾਰੇ ਜਣੇ ਕਮੈਂਟਾਂ ਕਰਕੇ ਦੱਸਿਓ।
ਹੁਣ ਇੱਕ ਗੱਲ ਸੁਣ ਲਓ ਮੇਰੀ, 700-750 ਰੁਪਏ ਦਾ ਦੁਪੱਟਾ ਆਉਣਾ ਵਾ, ਉਹਨੂੰ ਡਾਈ ਕਰਾਉਣਾ ਵਾ ਤੇ ਉਹਦੇ ਤੇ ਆ ਸਾਰਾ ਕੁਝ ਮੈਂ ਅਟੈਚ ਕਰਾਉਣਾ, ਉਹ ਪੈਸੇ ਤੁਸੀਂ ਦੇਣੇ ਨੇ।
ਹਾਂਜੀ ਹਾਂਜੀ, ਦੱਸੋ। ਹਾਂਜੀ ਹਾਂਜੀ, ਵਰਕ ਕਰਾਉਣਾ। ਠੀਕ ਹੈ, ਮੈਂ ਦੇ ਦੂੰਗਾ, ਦੇ ਦੂੰਗਾ।
ਹਾਂ, ਚਲੋ ਹੁਣ ਇਸ਼ਾਰਾ ਕਰ ਲਈਏ। ਕੋਈ ਇਸ਼ਾਰਾ ਕੀਤਾ ਇਹਨਾਂ ਨੇ? ਇਸ਼ਾਰਾ ਕੀਤਾ?
ਨਾ ਨਾ, ਇਸ਼ਾਰਾ ਕਰ ਸਕਦੇ ਬਾਬਾ ਜੀ ਅਸੀਂ ਕੋਈ ਇਸ਼ਾਰਾ ਨਹੀਂ ਕਰ।
ਚਲੋ ਚਲੋ ਠੀਕ ਹੈ ਸੰਗਤ ਜੀ, ਚਲੋ ਕਰੋ ਐਂਡ।
ਕੋਈ ਇਸ਼ਾਰਾ ਕੀਤਾ ਤੁਹਾਨੂੰ? ਦੱਸਿਓ ਦੱਸਿਓ, ਉਹਨਾਂ ਨੂੰ ਪੁੱਛੋ ਨਾ ਪਹਿਲਾਂ ਕੋਈ ਇਸ਼ਾਰਾ ਕੀਤਾ।
ਨਹੀਂ ਕੋਈ, ਮੈਂ ਵੇਖ ਲੈਣਾ, ਐਡਿਟ ਕਰਨ ਲੱਗਿਆ।
ਇਸ਼ਾਰਾ ਜਿਹੜਾ ਕਰੂਗਾ ਨਾ, ਉਹ ਤੁਸੀਂ ਕਮੈਂਟਾਂ ਵਿੱਚ ਦੱਸ ਦਿਓ। ਚੰਗਾ ਜੀ, ਹੁਣ ਜੇ ਸਾਨੂੰ ਯਾਰ ਅਸੀਂ ਨਿਕਲਣ ਲੱਗੇ ਸੁਰ ਸਿੰਘ ਨੂੰ ਤੇ ਬੁਰਜ ਨੂੰ, ਤੇ ਉੱਥੇ ਜਾ ਕੇ ਤੁਸੀਂ ਹਿੰਮਤ ਐਨ ਜੀ ਅੰਮ੍ਰਿਤਸਰ ਵਾਲੇ ਪੇਜ ਦੇ ਉੱਤੇ ਤੁਸੀਂ ਜਾ ਕੇ ਵੀਡੀਓ ਵੇਖਣੀ ਹੈ, ਉਹਦਾ ਖਿਆਲ ਰੱਖਣਾ, ਉਹਨੂੰ ਸ਼ੇਅਰ ਕਰਨਾ, ਉਹਨੂੰ ਸ਼ੇਅਰ ਇਸ ਤਰੀਕੇ ਨਾਲ ਕਰਨਾ ਕਿ ਉਹ ਬਸ ਇਸ ਚੀਜ਼ ਦਾ ਇਸ਼ਾਰਾ ਸਮਝੋ।
ਤੇ ਬਾਕੀ ਸਾਰੇ ਜਾਣੇ ਸਾਡੇ ਕੈਮਰਾਮੈਨ ਵਾਸਤੇ ਅਰਦਾਸ ਕਰਿਓ, ਅੱਜ ਉਹਨੂੰ ਬੁਖਾਰ ਹੋਇਆ ਵਾ, ਨਾਲ ਜਾਣਾ ਅੱਜ ਉਹਨੇ, ਤਿਆਰ ਵੀ ਹੋਣਾ ਵਾ।
ਤੇ ਨਾਲ ਜਾਣਾ ਉਹਨੇ ਵੈਸੇ।
ਤੇ ਜੁੜੇ ਰਹੋ ਤੁਸੀਂ ਸਾਡੀਆਂ ਵੀਡੀਓਜ਼ ਨਾਲ, ਵਲੌਗਸ ਦੇ ਨਾਲ। ਇੰਸਟਾਗ੍ਰਾਮ ਤੇ ਵੀ ਸਾਰੇ ਜਾਣੇ ਜਾ ਕੇ ਫੋਲੋ ਕਰ ਲਓ, ਤੁਹਾਨੂੰ ਕੋਈ ਨਾ ਕੋਈ ਅਪਡੇਟ। ਬਾਕੀ ਸੂਟਾਂ ਨਾਲ ਰਿਲੇਟਡ ਜੇ ਕੋਈ ਅਪਡੇਟ ਚਾਹੁੰਦੇ ਹੋ ਤੇ ਉਹਦੇ ਵਾਸਤੇ ਤੁਹਾਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਨਾ ਪਊਗਾ, ਤੇ ਮੈਂ ਤੁਹਾਡੇ ਲਈ ਸੋਹਣੇ ਸੋਹਣੇ ਸੂਟ ਰੈਡੀ ਕਰੂੰਗੀ।
ਹਾਂ, ਸਾਰੇ ਜਣੇ ਤੁਹਾਡੇ ਮਨ ਦੇ ਵਿੱਚ ਇੱਕ ਚੀਜ਼ ਚੱਲ ਰਹੀ ਹੋਣੀ ਆ ਕਿ ਕੰਮ ਇੱਕ ਕੁੜੀਆਂ ਨੂੰ ਪਸੰਦ ਸੂਟ, ਇੱਕ ਕੰਮ ਵੀ ਸੂਟਾਂ ਵਾਲਾ ਮਿਲ ਜੇ, ਉਹ ਸਾਰੇ ਆਂਦੇ ਨੇ ਭਾਗਾਂ ਵਾਲੀ ਹੈ, ਭਾਗਾਂ ਵਾਲੀ ਹੈ ਕਿ ਕੰਮ ਸੂਟ ਹਰ ਕਿਸੇ ਨੂੰ ਪਸੰਦ ਤੇ ਕੰਮ ਵੀ ਸੂਟਾਂ ਵਾਲਾ ਆ ਗਿਆ।
<laughs> ਸਹੀ ਗੱਲ ਆ, ਮੈਨੂੰ ਬੜਾ ਮਜ਼ਾ ਆਉਂਦਾ।
ਇਸੇ ਕਰਕੇ ਸਾਰੇ ਜਣੇ ਇਹਨੂੰ ਦੁਆ ਦਿਓ ਕਿ ਕੰਮ ਇਹਨਾਂ ਨੂੰ ਦਿਓ।
ਇਹਨਾਂ ਨੂੰ ਵੀ ਦਿਓ, ਇਹਨਾਂ ਨੂੰ ਵੀ ਦਿਓ ਕਿ ਪੇ ਕਰ ਦਿਆ ਕਰ।
ਚੰਗਾ ਜੀ, ਇਹ ਨਿੱਕੀ ਨਿੱਕੀ ਨੋਕ ਝੋਕ ਤੇ ਸਾਡੀ ਚੱਲਦੀ ਰਹਿਣੀ ਆ, ਤੇ ਇਹ ਚੱਲਦੀ ਰਵੇ ਤੇ ਇੱਥੋਂ ਤੱਕ ਹੀ ਬਸ ਸੀਮਤ ਰਵੇ, ਇਸ ਤੋਂ ਉਸ ਤੋਂ ਵਧੇ ਨਾ, ਘਰਦਿਆਂ ਤੱਕ ਨਾ ਜਾਵੇ, ਕਿਤੇ ਹੋਰ ਨਾ ਜਾਵੇ, ਸਹੁਰਿਆਂ ਤੱਕ ਨਾ ਜਾਵੇ।
ਹਾਂ, ਇਸ ਤੋਂ ਵਧੇ ਨਾ।
ਨਹੀਂ ਨਾ ਜਾਣੀ ਚਾਹੀਦੀ।
ਨਾ ਮੇਰਿਆਂ ਤੱਕ ਜਾਵੇ, ਨਾ ਇਹਨਾਂ
ਨਾ ਇਹਨਾਂ ਤੱਕ ਜਾਵੇ, ਹਨਾ? ਤੇ ਇਹ ਜਾਣੀ ਵੀ ਨਹੀਂ ਚਾਹੀਦੀ। ਚਲੋ ਨਿੱਕੀ ਨਿੱਕੀ ਨੋਕ ਝੋਕ ਆ, ਆਪਣੇ ਆਪਾਂ ਦੋਸਤ ਹੈਗੇ ਆ ਤੇ ਦੋਸਤਾਂ ਵਾਂਗੂ ਰਹਿੰਦੇ ਆ। ਇਸੇ ਤਰੀਕੇ ਨਾਲ ਦੁਆ ਕਰਦੇ ਰਹੇ, ਇਸੇ ਤਰੀਕੇ ਨਾਲ ਤੁਹਾਡੀ ਸੇਵਾ ਅਸੀਂ ਕਰਦੇ ਰਹੀਏ, ਕਿਉਂਕਿ ਵੀਡੀਓ ਵੇਖਣਾ ਵੀ ਇੱਕ ਤੁਹਾਡੀ ਸੇਵਾ ਵਾ, ਕਿਉਂਕਿ ਤੁਸੀਂ ਵੀਡੀਓ ਵੇਖ ਕੇ ਜਿਹੜੇ ਢਿੱਡੋਂ ਅਸੀਸ ਦਿੰਦੇ ਜੇ ਨਾ, ਉਹ ਅਸੀਸਾਂ ਹੀ ਇੱਥੇ ਸਾਨੂੰ ਪੰਜਾਬ ਦੇ ਵਿੱਚ ਤੋਰੀ ਰੱਖਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।